ਦੱਕਾ ਤੁਸੀਂ ਕਿ ਐਸਿਕ ਬੱਚੇ ਮਰ ਗਏ ਸਨ ਜਮਾ ਦਾ ਜਵਾਬ ਦੇਣਾ ਹੈ ਇਸ ਜੋ ਡਿਊਟੀ ਜੋ ਸੇਵ ਹੈ ਪਰ ਜਿਹੜੀ ਗੱਲ ਤੁਸੀਂ ਕਹੀਓ ਤਾਂ ਮੈਂ ਜਵਾਬ ਦੇਣਾ ਹੈ ਪ੍ਰਿੰਸੀਪਲ ਦੇ ਖਿਲਾਫ ਨਹੀਂ ਪ੍ਰਿੰਸੀਪਲ ਦੇ ਖਿਲਾਫ ਮੈਂ ਕੀ ਕਰਿਆ ਮੈਂ ਤਾਂ ਆਪਣੀ ਗੱਲ ਹੀ ਉੱਥੋਂ ਸ਼ੁਰੂ ਕੀਤੀ ਤੇ 19 ਔਰ 20 ਸਾਲ ਦੇ ਮੁੰਡਿਆਂ ਤੇ 23 35 ਸਾਲ ਦੇ ਦੁਨੀਆਂ ਤੋਂ ਕਰਕ ਹੁੰਦਾ ਸੀ ਉਹ ਜਿਹੜਾ ਗਾਰਡ ਉੱਥੇ ਬੈਠ ਉਹ ਕਿਉਂ ਨਹੀਂ ਰੋਕਿਆ ਸਾਨੂੰ ਨਾਲੇ ਕੋਨ ਅੰਦਰ ਪ੍ਰਿੰਸੀਪਲ ਆ ਕੇ ਅੰਦਰ ਕੁੜੀਆਂ ਨੂੰ ਚਾਟਾ ਮਾਰਿਆ ਗਿਆ ਯਾਰ ਸਮੋਚੀ ਕੋ ਹਮ ਕੋ ਲੋ ਇਸ ਤੇ ਕਾਬੂ ਲੋ ਮਾਪੀ ਜਿਹੜਾ ਕਾਨੂੰਨ ਹੈ ਵਾਈਸ ਅਨਸਰ ਸਾਹਿਬ ਦਾ ਉਹ ਹੈਗਾ ਇੱਕ ਬੱਚੇ ਦੇ ਨਾਲ 4 ਆ ਸਕਦੇ ਪਰ ਅੱਜ ਇਹ ਦੇ ਨਾਲ 400 ਆ ਗਿਆ ਬੱਚਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਸਜਾਦਵਾਨੇ ਔਰ ਇਹ ਆਪ ਅਪਰੋਚ ਕਰਕੇ ਬੀਸੀਪੀ ਜਿਹੜਾ ਸਾਰਿਆਂ ਨੂੰ ਉੱਤੇ ਨਿਯੰਤਰਣ ਪ੍ਰਿੰਸੀਪਲ ਉਹਨਾਂ ਨੂੰ ਸਜਾਵਾਣਾ ਹੈ ਮੈਂ ਇਹ ਸਮਝਦਾ ਵਾਂ ਕਿ ਇਹ ਜ਼ਰੂਰੀ ਹੈ ਕਿ ਇਹ ਇਲੈਕਸ਼ਨ ਕੈਨਸਲ ਹੋਣੀ ਚਾਹੀਦੀ ਹੈ ਭਾਵੇਂ ਕੋਰਟ ਦੇ ਰਾਹ ਹੋਵੇ ਭਾਵੇਂ ਕਿਸੇ ਰਾਹ ਹਾਂ ਹਾਂ ਦੇਖਿਓ ਐਸਾ ਹੈ ਕਿ ਕਈ ਬਾਤਾਂ ਪ੍ਰਿੰਸੀਪਲ ਸਾਹਿਬ ਦੇ ਸਾਥ ਸਖਤ ਹੋ ਗਈਆਂ ਤਾਂ ਮੈਂ ਉਹਨਕੋ ਦਰਾਣਾ ਨਹੀਂ ਚਾਹਤਾ ਸਾਡੇ ਪ੍ਰਿੰਸੀਪਲ ਸਾਹਿਬ ਤੇ ਚੇਅਰਮੈਨ ਸਾਹਿਬ ਨਾਲ ਮੀਟਿੰਗ ਹੋਈ ਹੈ ਅਸੀਂ ਸਾਰੇ ਇਕੱਠੇ ਹੋ ਕੇ ਆਏ ਹਾਂ ਮੈਂਬਰ ਸਭਾ ਸਰ ਮਨਜੀਤ ਸਿੰਘ ਵਾਲਾ ਗੋਪਾਲ ਜੀ ਮਨਦਰ ਸਿੰਘ ਸਾਰੇ ਆਇਆ ਜੀ ਬੀਰਨਜੀਤ ਕੋਰ ਜੀ ਬਿਲਕੁਲ ਠੀਕ ਅਸੀਂ ਗੱਲ ਉਹਨਾਂ ਨੇ ਕੀਤੀ ਸੀ ਕਿ ਬਾਹਰਲੇ ਜਿਹੜੇ ਮੁੰਡੇ ਸਨ ਉਹਨਾਂ ਨੂੰ ਸਲਾਹ ਤਾਂ ਬਤਿਆ ਕਿ ਉਹਨਾਂ ਨੇ ਸਮਝਿਆ ਕਿ ਪ੍ਰਿੰਸੀਪਲ ਤੇ ਸੱਟ ਆਈ ਹੈ ਜਿਸ ਦੇ ਕਰਕੇ ਉਹ ਹਿੰਮਤ ਕਰ ਗਏ ਬੱਚੇ ਤੋਂ ਇਤਹਾਸ ਚੋਕਣ ਲਈ ਅਸੀਂ ਬਹੁਤ ਵਿਸਤਾਰ ਦੇ ਨਾਲ ਇਹਨਾਂ ਨਾਲ ਗੱਲਾਂ ਕੀਤੀਆਂ ਅਸੀਂ ਤਿੰਨ ਗੱਲਾਂ ਦੇ ਉੱਤੇ ਪਹੁੰਚੇ ਹਾਂ ਇੱਕ ਤੇ ਇੱਕ ਪਛਤਾਵਾ ਦਾ ਤੁਸੀਂ ਖਣਪੜ ਰਖਾ ਕੇ ਪਛਤਾਵਾ ਕਰਨਾ ਜਿੱਦੇ ਪ੍ਰਿੰਸੀਪਲ ਔਰ ਜਿਹੜਾ ਚੇਅਰਮੈਨ ਸਾਹਿਬ ਉਹ ਹਾਜ਼ਰ ਹੋ ਉਹ ਸੰਗਤ ਦੇ ਵਿੱਚ ਆਪਣੀ ਹੋਈ ਗਲਤੀ ਦੀ ਇਖਤਰਾਫੀ ਕਰਨਗੇ ਦੂਸਰਾ ਇਹ ਹੋਇਆ ਕਿ ਜਿਹੜੇ ਬੱਚਿਆਂ ਨੇ ਨਾਮਿਨੇਸ਼ਨ ਨਹੀਂ ਭਰ ਸਕੇ ਉਹਨਾਂ ਦੇ ਨਾਮਿਨੇਸ਼ਨ ਭਰਨ ਦੇ ਵਿੱਚ ਉਹਨਾਂ ਨੂੰ ਕੋਰਟ ਦੇ ਪੂਰਾ ਸਹਿਯੋਗ ਹੈ ਅਗੋਂ ਤੋਂ ਇਹ ਜੀਆਂ ਘਟਰਾਵਾਂ ਨਾ ਆਉਣਆਂ ਕਿਉਂਕਿ ਸਾਨੂੰ ਭਾਵੇਂ 60 ਸਾਲ ਹੋ ਗਏ ਨੇ ਪਰ ਸਾਡੇ ਵਕਤ ਵੀ ਇਹ ਇਲੈਕਸ਼ਨਾਂ ਦੇ ਵਿੱਚ ਕਿਸੇ ਦੀ ਹਿੰਮਤ ਨਹੀਂ ਸੀ ਹੁੰਦੀ ਵੀ ਖਾਲਸਾ ਕਾਲਜ ਦੇ ਅੰਦਰ ਜਾ ਕੇ ਵਿਦਆਉਟ ਦੀ ਪਰਮਿਸ਼ਨ ਆਫ ਪ੍ਰਿੰਸੀਪਲ ਉਹ ਐਂਟਰ ਕਰ ਸਕਾਂ ਜਿਹੜਾ ਕਾਨੂੰਨ ਹੈ ਵਾਈਸ ਅਨਸਰ ਸਾਹਿਬ ਦਾ ਉਹ ਹੈਗਾ ਇੱਕ ਬੱਚੇ ਦੇ ਨਾਲ 4 ਆ ਸਕਦੇ ਨੇ ਪਰ ਅੱਥੇ ਤੇ ਇੱਕ ਦੇ ਨਾਲ 400 ਆ ਗਿਆ ਬੱਚਿਆਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਸਜਾਦਵਾਨੀ ਔਰ ਇਹ ਆਪ ਅਪਰੋਚ ਕਰਕੇ ਡੀਸੀਪੀ ਵਗੈਰਾ ਸਾਰਿਆਂ ਨੂੰ ਚੇਅਰਮੈਨ ਤੇ ਪ੍ਰਿੰਸੀਪਲ ਉਹਨਾਂ ਨੂੰ ਸਜਾਵਾ ਦਵਾਨ ਮੈਂ ਇਸ ਵਕਤ ਖਾਸ ਤੌਰ ਤੇ ਬੀਬੀ ਰਣਜੀਤ ਕੌਰ ਦਾ ਤੇ ਉਹਨਾਂ ਦੇ ਸਾਰੇ ਸਾਥੀਆਂ ਦਾ ਸੋਨੂ ਅੱਜ ਆਏ ਨੇ ਉਹਨਾਂ ਦਾਦੀਆਂ ਜਿਨ੍ਹਾਂ ਨੇ ਪਰਸੋਂ ਸਾਰੀ ਐਫ ਆਈ ਆਰ ਦਰਜ ਕਰਾਈ ਹੈ ਅੱਜ ਛੋਟੀ ਵੀਡੀਓ ਪਾ ਕੇ ਐਫ ਆਈ ਆਰ ਹੋ ਗਈ ਐਫ ਆਈ ਆਰ ਹੋ ਗਈ ਫਾਰਨ ਪਰ ਸਾਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ ਉਹ ਅਸੀਂ ਇਹ ਚਾਹਦੇ ਆ ਇਹ ਕਰਨ ਤੋਂ ਬਾਅਦ ਕਿਉਂਕਿ ਬਖਸ਼ਣ ਹਰ ਪੰਥ ਹੈ ਗਾਉ ਗੁਰੂ ਪੰਥ ਹਮੇਸ਼ਾ ਜਿਹੜਾ ਭੁੱਲ ਕਰ ਜਾਵੇ ਉਸ ਨੂੰ ਬਖਸ਼ਦਾ ਇਹ ਆਪਣੀ ਪੁਰ ਬਖਸ਼ਵਾਨ ਇਤਨੀ ਬੇਨਤੀ ਚੇਅਰਮੈਨ ਸਾਹਿਬ ਵੀ ਮੰਨ ਗਏ ਤੇ ਪ੍ਰਿੰਸੀਪਲ ਸਾਹਿਬ ਵੀ ਮੰਨ ਗਏ ਪ੍ਰਿੰਸੀਪਲ ਸਾਹਿਬ ਨਾਲ ਬੈਠੇ ਤੇ ਮੈਂ ਇਹਨਾਂ ਕਹ ਰਹਾ ਭਈ ਜੀਿੰਦਗੀ ਦੇ ਦੇਵਚਪਾਲੀ ਵਾਰ ਇੱਕ ਪਟਵਾਰੀਆ ਪ੍ਰਿੰਸੀਪਲ ਲੱਗਿਆ ਪਟਵਾਰਾਰਿਆਂ ਦੀ ਇੱਜ਼ਤ ਰੱਖ ਲੈਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਪਹਿਲੇ ਤੇ ਬੜੀ ਨਿੰਦਿ ਘਟਨਾ ਜਿਹੜੀ ਹੋਈ ਆ ਪਗੜੀ ਦੀ ਔਰ ਅਸੀਂ ਐਫ ਆਈ ਆਰ ਕਰਾਉਣ ਦੇ ਵਿੱਚ ਜਾਂ ਡੀ ਸੀ ਪੀ ਨੂੰ ਕੰਪਲੇਂਟਾ ਕਰਨ ਨਹੀਂ ਗਈ ਸੀ ਪੀ ਨੂੰ ਔਰ ਐਸ ਐਚ ਨੂੰ ਔਰ ਉਹਦਾ ਨਤੀਜਾ ਜਿਹੜਾ ਹੋਇਆ ਕਿ ਉਹ ਮੁੰਡਾ ਜਿਹੜਾ ਜਿਸਨੇ ਪਗੜੀ ਉਤਾਰੀ ਸੀਗੀ ਉਹ ਅੱਜ ਪਕੜਿਆ ਗਿਆ ਸਵੇਰੇ ਔਰ ਉਹਦੇ ਪਕੜੇ ਜਾਣ ਦੇ ਨਾਲ ਜਿਹੜੇ ਹੋਰ ਉਹਦੇ ਨਾਲ ਸਾਥੀ ਸਨ ਜਿਹੜੇ ਹੋਰ ਜਿਹੜੇ ਆਇਡੈਂਟੀਫਾਈ ਨਹੀਂ ਹੋ ਪਾਰੇ ਸੀਗੇ ਉਹ ਆਪਣੇ ਆਪ ਕਿੱਡੀ ਪੁਲਿਸ ਕੰਦੀਆ ਸੂਰ ਦੇ ਕੋ ਪਤਾ ਕਰਾ ਲਾਂਗੇ ਵੀ ਕੌਣ ਕੌਣ ਜਿਹੜਾ ਸੀਗਾ ਉਸ ਟਾਈਮ ਤੇ ਮੌਜੂਦ ਸੀ ਵੀਡੀਓ ਅਸੀਂ ਸਾਰੀ ਐਸਐਚਓ ਸਾਹਿਬ ਨੂੰ ਦੇ ਦਿੱਤੀਆਂ ਆਈਆਂ ਨੇ ਔਰ ਉਹ ਉਹਦੇ ਤੇ ਸਟ੍ਰਿਕਟ ਐਕਸ਼ਨ ਕਰਨਗੇ ਜਿਹੜੀ ਵੀ ਧਾਰਾਵਾਂ ਉਹਦੇ ਤੇ ਲੱਗੀਆਂ ਨੇ ਕਾਫੀ ਸਾਰੀਆਂ ਤੇ ਉਹ ਉਹਨਾਂ ਦੇ ਅਕੋਰਡਿੰਗ ਜੋ ਉਹਦੀ ਇਲੀਗਲ ਉਹਨੂੰ ਸਜ਼ਾ ਮਿਲਣੀ ਚਾਹੀਦੀ ਉਹ ਉਹਨੂੰ ਮਿਲੇਗੀ ਜਿਹੜੇ ਬੱਚੇ ਹੋਰ ਵੀ ਜਿਹੜੇ ਨੇ ਉਹਦੇ ਨਾਲ ਸ਼ਾਮਿਲ ਨੇ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਜਿਹੜਾ ਕਰਾਂਗੇ ਔਰ ਅ ਅਕੋ ਤੋਂ ਜਿਹੜੀ ਕੋਸ਼ਿਸ਼ ਹੈ ਕਿ ਜਿਹੜੇ ਬਾਹਰ ਦੇ ਬੱਚੇ ਜਿਹੜੇ ਨੇ ਉਹ ਆਂਦੇ ਨੇ ਉਹਨਾਂ ਨੂੰ ਅਸੀਂ ਕਿਸੇ ਰੋਕੀਏ ਸਾਡਾ ਮੇਨ ਮਕਸਦ ਹੈ ਇਹ ਉਹਨਾਂ ਨੂੰ ਰੋਕਣਾ ਕਿ ਕਿੱਦਾਂ ਰੋਕ ਸਕਦੇ ਆ ਕਿਉਂਕਿ ਕਾਫੀ ਸਾਰੇ ਬੱਚੇ ਜਿਹੜੇ ਨੇ ਉਹ ਦੂਸਰ ਦੇ ਚੱਕਰ ਦੇ ਵਿੱਚ ਆਂਦੇ ਨੇ ਔਰ ਉਹ ਆ ਕੇ ਫਿਰ ਇੱਥੇ ਜਾ ਜਿਹੜਾ ਝਗੜਾ ਝਗੜਾ ਕਰ ਦਿੰਦੇ ਨੇ ਔਰ ਬੱਚਿਆਂ ਨੂੰ ਤੰਗ ਕਰਦੇ ਨੇ ਮਿਸ ਬੀਹਵ ਕਰਦੇ ਨੇ ਇਹ ਅਸੀਂ ਉਹਨੂੰ ਪੂਰਾ ਯਤਨ ਕਰਾਂਗੇ ਕਿ ਉਹਨਾਂ ਦੀ ਐਂਟਰੀ ਜਿਹੜੀ ਉਹ ਬੈਨ ਕੀਤੀ ਜਾਵੇ ਕੱਟ ਕੀਤੀ ਜਾ ਜਿਸ ਤਰ੍ਹਾਂ ਜਾਂ ਜੋ ਲੀਗਲ ਤਰੀਕੇ ਦੇ ਨਾਲ ਜਿੰਨੇ ਅਲਾਉਡ ਨੇ ਉਹਨੇ ਹੀ ਬੱਚੇ ਆਣ ਇਹਦਾ ਪੂਰਾ ਧਿਆਨ ਰੱਖਾਂਗੇ ਔਰ ਜਿਹੜੇ ਇੰਟਰਨਲ ਵੀ ਬੱਚੇ ਹੋਣਗੇ ਉਹਨਾਂ ਦੇ ਖਿਲਾਫ ਜੇਕਰ ਉਹਨਾਂ ਨੇ ਕੁਝ ਕੀਤਾ ਆਇਆ ਹੈ ਕਮੇਟੀ ਬਿਠਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਦੂਸੂ ਦਾ ਪਾਰਟ ਸਿਲੈਕਸ਼ਨ ਤੁਸੀਂ ਕੈਨਸਲ ਕਰਾਓਗੇ? ਇਲੈਕਸ਼ਨ ਅਸੀਂ ਕੈਨਸਲ ਨਹੀਂ ਕਰਾ ਸਕਦੇ। ਮੈਂ ਪਹਿਲੇ ਕਿਹਾ ਹੈ ਇਲੈਕਸ਼ਨ ਕੋਰਟ ਦੀ ਆਰਡਰ ਦੇ ਨਾਲ ਹੋ ਰਿਹਾ ਹੈ। ਔਰ ਕੋਰਟ ਦੇ ਆਰਡਰ ਕਰਕੇ ਹੀ ਅਸੀਂ ਕੀਤਾ ਇਲੈਕਸ਼ਨ ਵਿੱਚ ਅਸੀਂ ਤੇ ਪਹਿਲਾਂ ਵੀ ਪਾਇਆ ਸੀ ਕਿ ਇਲੈਕਸ਼ਨ ਨਹੀਂ ਕਰਾਵਾਂਗੇ। ਔਰ ਕਿਉਂਕਿ ਦੂਸੂ ਦੇ ਇਲੈਕਸ਼ਨ 'ਇਸਦਾ ਕੋਈ ਵੀ ਬੱਚਾ ਪਾਰਟਿਸਿਪੇਟ ਨਹੀਂ ਕਰਦਾ, ਲੜਦਾ ਨਹੀਂ ਹੈ। ਔਰ ਇਸ ਕਰਕੇ ਐਸੀ-ਗੈਸੀ ਅਸੀਂ ਇੰਟਰਨਲ ਆਪਣੇ ਕਰ ਲਾਂਗੇ, ਲੇਕਿਨ ਅਸੀਂ ਦੂਸੂ ਦੇ ਵਿੱਚ ਪਾਰਟਿਸਿਪੇਟ ਨਹੀਂ لیکن کورٹ نے ਸਾਡੀ ਗੱਲ ਨਹੀਂ ਮੰਨੀ ਹੈਗੀ ਉਹਨਾਂ ਨੇ ਕਹਿੰਨੇ ਇਲੈਕਸ਼ਨ ਤੁਹਾਨੂੰ ਕਰਾਣੇ ਪੈਣਗੇ ਇਸ ਕਰਕੇ ਉਹਨਾਂ ਦੀ ਗਾਰਡਨਸ ਦੇ ਉਹਨਾਂ ਦੇ ਆਰਡਰ ਦੇ ਤਹਿਤ ਸਾਨੂੰ ਇਲੈਕਸ਼ਨ ਕਰਾਣਾ ਪੈ ਰਿਹਾ ਤੇ ਅਸੀਂ ਉਹ ਕਰਾ ਰਹੇ ਹਾਂ ਤੇ ਤੁਸੀਂ ਦੇਖ ਲਿਆ ਵੇ ਇਲੈਕਸ਼ਨ ਜਿਸ ਤਰ੍ਹਾਂ ਇਹ ਐਨਾਉਂਸ ਹੋਇਆ ਜਿਸ ਤਰ੍ਹਾਂ ਨਾਮਿਨੇਸ਼ਨ ਫਿਰ ਝਗੜੇਬਾਜ਼ੀ ਸ਼ੁਰੂ ਹੋ ਗਈ ਹੈ ਅਸੀਂ ਇਹਨੂੰ ਅਸੀਂ ਹਮੇਸ਼ਾ ਕੰਡਮ ਕਰਦੇ ਹਾਂ ਕਿ ਇਹ ਜਿਹੜੇ ਦੂਸੂ ਦੇ ਇਲੈਕਸ਼ਨ ਨੇ ਹਮੇਸ਼ਾ ਹੀ ਸਾਡੇ ਅੱਤੇ ਕਾਲਜਾਂ ਦੇ ਵਿੱਚ ਝਗੜੇ ਦਾ ਕਾਰਨ ਬਣਦੇ ਨੇ ਔਰ ਸਾਡੇ ਬੱਚਿਆਂ ਨਾਲ ਮਿਸਵੀਅਪ ਕੀਤਾ ਜਾਂਦਾ ਹੈ और बहुत सारे अन अनवांटेड एलिमेंट जो आ जाते हैं कॉलेज दिक्कत कर दे तरीके से पेपर फाड़े गए हैं नॉमिनेशन फाइल जी इसको लेकर आप कोर्ट जाएंगे नहीं कोर्ट काफी बच्चे दो जिनके फटे हैं दो तीन बच्चे कोर्ट चलेंगे जो मेरी नॉलेज में है उसका कोई ऑर्डर शायद आज आ जाए या कुछ आ जाए तो उसके अकॉर्डिंगली जो कोर्ट का ऑर्डर होगा ਅਗਰ ਉਹ ਬੱਚਿਆਂ ਦਾ ਨਾਮਿਨੇਸ਼ਨ ਕੋਰਟ ਕਹੇਗੀ ਲੈਣਾ ਹੈ ਤਾਂ ਹਮ ਲੈ ਲੈਣਗੇ ਉਹ ਜੀ ਅਗਰ ਕੋਰਟ ਚ ਜਾਣ ਕੇ ਤੇ ਅਸੀਂ ਉਹਨਾਂ ਦੀ ਹਮਾਇਤ ਕਰਾਂਗੇ ਨਹੀਂ ਅਸੀਂ ਤਾਂ ਕਦੇ ਕਦੇ ਵੀ ਅਪੋਜ਼ ਨਹੀਂ ਕੀਤਾ ਬੱਚੇ ਦਾ ਨਾਂ ਲਿਆ ਸਾਰੇ ਬੱਚੇ ਸਾਡੇ ਬਰਾਬਰ ਨੇ ਅਸੀਂ ਕੋਈ ਪਾਰਟੀ ਬਾਜੀ ਨਹੀਂ ਹੈਗੇ ਇਹਦੇ ਚ ਸਾਰੇ ਬੱਚੇ ਸਾਡੇ ਕਾਲਜ ਦੇ ਨੇ ਔਰ ਇਸ ਕਰਕੇ ਅਗਰ ਨਾਮਿਨੇਸ਼ਨ ਵਾਸਤੇ ਕੋਈ ਆਰਡਰ ਆਂਦਾ ਜਾਣਗੇ ਅਸੀਂ ਉਹਨਾਂ ਦੇ ਨਾਲ ਖੜੇ ਜਿਹੜਾ ਜਿਹੜਾ ਅਪਰਾਧੀ ਫੜਿਆ ਗਿਆ ਤੁਹਾਡੇ ਤੋਂ ਸਾਫਤ ਹੋਈਏ ਗੱਲ ਕਿ ਉਹ ਕਿਦੀ ਹਮਾਇਤ ਆਏ ਸਨ ਨਹੀਂ ਉਹ ਮੈਨੂੰ ਉਹਨੇ ਖਬਰ ਮਿਲੀ ਸੀ ਮੀਟਿੰਗਸ ਨੂੰ ਉਹਨ ਤੋਂ ਪਹਿਲਾਂ ਅਸਤੋ ਜੀ ਸਾਹਿਬ ਨੇ ਉਹ ਉਹ ਕਹਿੰਦੇ ਅਸੀਂ ਪੁੱਛਾਂਗੇ ਵੀ ਕੌਣ ਨੇ ਜਿਹਦੀ ਵੀ ਮਾਇਦੇ ਚ ਆਏ ਉਹਦਾ ਕੋਈ ਮਤਲਬ ਨਹੀਂ ਬੰਦਾ ਜੇ ਨਹੀਂ ਮਾਈਕੋ ਪਕੜਿਆ ਗਿਆ ਨਹੀਂ ਜਿਹਦੇ ਜਿਹਦੀ ਹਮਾਇਤ ਚ ਆਏ ਜਿਹਦੇ ਵੀ ਹਮਾਇਤ ਚ ਆਣਗੇ ਉਹਨੂੰ ਫੇਰ ਸਾਰੇ ਚੋਣਾਂ ਪਿੱਛੇ ਬਾਹਰ ਨਹੀਂ ਨਹੀਂ ਜਿਹੜੇ ਵੀ ਬੱਚੇ ਜਿਹੜਾ ਘਰ ਉਹ ਉਹਨੂੰ ਬਗਵਾਨਗੇ ਨਾ ਲੋਕੀ ਕੀ ਕਹਿ ਰਿਆ ਉਹ ਜਿਹੜੇ ਉਹਦੇ ਨਾਲ ਸਨ ਕੌਣ ਕੌਣ ਸਨ ਉਹ ਸਾਰਾ ਦੱਸੇਗਾ ਉਹ ਪੁਲਿਸ ਦਾ ਕੰਮ ਉਹ ਕੰਦੀ ਸੇ ਆਇਡੈਂਟੀਫਾਈ ਕਰਕੇ ਕਰਾ ਲਾਂਗੇ ਤੇ ਹੋਏਗਾ ਇੱਕ ਮਿੰਟ ਜੀ ਇੱਕ ਮਿੰਟ ਬਾਠ ਦੀ ਗੱਲ ਵੀ ਕਰ ਦੋ ਜੀ ਫਿਰ ਬਾਠ ਜਿਹੜਾ ਪਛਤਾ ਦਾ ਪਾਠ ਉਹ ਪਛਤਾ ਦਾ ਪਾਠ ਜਿਹੜਾ ਹੈਗਾ ਉਹ ਅਸੀਂ ਸਾਡੇ ਚੇਅਰਮੈਨ ਸਾਹਿਬ ਵੀ ਕਹਿ ਗਏ ਨੇ ਤੇ ਉਹ ਅਸੀਂ ਰੱਖਾਂਗੇ ਜੋ ਸਰ ਕੀ ਬਾਤ ਚਿਤ ਰਹੀ ਹੈ ਦੇਖੋ ਸਰਨਾਬ ਸਾਹਿਬ ਨੇ ਸਾਰੀ ਡਿਟੇਲ ਦੱਸੀ ਹੈ ਜਿਹੜੀ ਜਿਹੜੀ ਗੱਲਾਂ ਸਾਡੀਆਂ ਹੋਈਆਂ ਨੇ ਸਾਡੀ ਇੱਕੋ ਇਸ਼ੂ ਹੈਗਾ ਕਿ ਬਈ ਇੱਥੇ ਐਂਟਰੀ ਜਿਹੜੀ ਹੈ ਅਨ ਵਾਂਟਡ ਐਲੀਮੈਂਟ ਦੀ ਬੰਦ ਹੋਣੀ ਚਾਹੀਦੀ ਹੈ ਕਮਰੇ ਚ ਵੜ ਕੇ ਜਿਹੜੀਆਂ ਕੁੜੀਆਂ ਨੋਮੀਨੇਸ਼ਨ ਭਰ ਰਹੀਆਂ ਸੀ ਉਹਨਾਂ ਦੇ ਨੋਮੀਨੇਸ਼ਨ ਫਾੜੇ ਗਏ ਉਸ ਬੱਚੇ ਦੀ ਦਸਤਾਰ ਉਤਾਰੀ ਗਈ ਉਹਦਾ ਨੋਮੀਨੇਸ਼ਨ ਜਿਹੜਾ ਉਹ ਲੈ ਕੇ ਕਿਸੇ ਦਾ ਆਇਆ ਸੀ ਉਹ ਫਾੜਿਆ ਗਿਆ ਮੈਂ ਸਮਝਦਾ ਕਿ ਪ੍ਰਿੰਸੀਪਲ ਸਾਹਿਬ ਜਿਹੜਾ ਵੀ ਰਟਰਨਿੰਗ ਅਫਸਰ ਹੈ ਉਸ ਨੂੰ ਆਪਣੀ ਰਿਪੋਰਟ ਦੇਣੀ ਚਾਹੀਦੀ ਹੈ ਕਿਉਂਕਿ ਹੁਣ ਮਸਲਾ ਕੋਰਟ ਚ ਹੈ ਪ੍ਰਿੰਸੀਪਲ ਸਾਹਿਬ ਨੇ ਆਖਿਆ ਕੋਰਟ ਚਲੇ ਗਏ ਨੇ ਉਹ ਰਿਪੋਰਟ ਦਵੇ ਕਿ ਇੱਥੇ ਬੱਚੇ ਨੂੰ ਨੋਮੀਨੇਸ਼ਨ ਹੀ ਨਹੀਂ ਫਾਈਲ ਕੀਤੇ ਜਾਣ ਦਿੱਤੇ ਗਏ ਇਹ ਮਿਨੋਰਟੀਜ਼ ਦਾ ਕਾਲਜ ਹੈ ਮਿਨੋਰਟੀਜ਼ ਹੀ ਇੱਥੇ ਮжоਰਿਟੀ ਹੈ ਔਰ ਅੱਜ ਜੇ ਲਿਸਟ ਚੈੱਕ ਕੀਤੀ ਜਾਵੇ ਜਿਨ੍ਹਾਂ ਦੇ ਨਾਮੀਨੇਸ਼ਨ ਅਪਰੂਵ ਹੋਏ ਨੇ ਉਹਨਾਂ 'ਚ ਮਿਨੋਰਟੀ ਦਾ ਕੋਈ ਬੱਚਾ ਹੀ ਨਜ਼ਰ ਨਹੀਂ ਆਉਂਦਾ ਮੈਂ ਸਮਝਦਾ ਵਾਂ ਕਿ ਇਹ ਜ਼ਰੂਰੀ ਹੈ ਕਿ ਇਲੈਕਸ਼ਨ ਕੈਨਸਲ ਹੋਣੀ ਚਾਹੀਦੀ ਹੈ ਭਾਵੇਂ ਕੋਰਟ ਦੇ ਰਾਹ ਹੋਵੇ ਭਾਵੇਂ ਕਿਸੇ ਰਾਹ ਹੋਵੇ ਆਇਆ